ਵੀਹਵਾਂ ਇਤਿਹਾਸਕ ਛਿੰਝ ਮੇਲਾ ਲੱਖਾਂ ਦੇ ਦਾਤੇ ਦਾ ਅੱਜ ਨੂਰਮਹਿਲ ਦੀ ਧਰਤੀ ਦੇ ਵਿੱਚ ਕਰਵਾਇਆ ਗਿਆ। ਸੋਲਾਂ ਤਰੀਕ ਨੂੰ ਪਹਿਲਾਂ ਮੱਥਾ ਟੇਕਣ ਦੀ ਰਸਮ ਕੀਤੀ, ਉਸ ਤੋਂ ਬਾਅਦ ਘੋੜਿਆਂ ਦੀਆਂ ਦੌੜਾਂ ਕਰਾਈਆਂ ਗਈਆਂ। ਅੱਜ ਸਤਾਰਾਂ ਤਰੀਕ ਨੂੰ ਆ ਪਹਿਲਾਂ ਛੋਟਾ ਪਿੜ ਲੱਗਾ, ਹੁਣ ਵੱਡਾ ਪਹਿਲਵਾਨਾਂ ਦਾ, ਪੰਜਾਬ ਦੇ, ਹਰਿਆਣੇ ਦੇ, ਬੰਬੇ ਤੋਂ ਆਏ ਪਹਿਲਵਾਨਾਂ ਦਾ ਜ਼ੋਰ ਜਮਾਇਆ ਕਰਾ ਰਿਹਾ। ਇਹਦੇ ਵਿੱਚ ਕੁਸ਼ਤੀਆਂ ਦੇ ਇੱਕੀ ਇਨਾਮ ਹੈ, ਜਿਹਦੇ ਵਿੱਚ ਪਹਿਲਾ ਇਨਾਮ ਹੈਗਾ ਆਲਟੋ ਕਾਰ, ਦੂਜਾ ਇਨਾਮ ਹੈਗਾ ਇੱਕ ਲੱਖ ਗਿਆਰਾਂ ਹਜ਼ਾਰ, ਤੀਜਾ ਇਨਾਮ ਲੱਖ ਰੁਪਏ ਦਾ, ਇਕਹੱਤਰ ਹਜ਼ਾਰ, ਇਕਵੰਜਾ ਹਜ਼ਾਰ, ਇਕੱਤੀ ਹਜ਼ਾਰ ਦੇ ਛੇ ਸੱਤ ਇਨਾਮ, ਇੱਕੀ ਹਜ਼ਾਰ ਦੇ ਇਨਾਮ। ਇਹ ਸਭ ਸਾਡੇ ਇਲਾਕੇ ਦੇ ਐਨ ਆਰ I ਵੀਰ ਭਰਾਵਾਂ ਦਾ ਅਤੇ ਸ਼ਹਿਰ ਦੇ ਸਹਿਯੋਗ ਦੇ ਨਾਲ ਕਰਾਇਆ ਜਾ ਰਿਹਾ। ਇਹ ਇਤਿਹਾਸਕ ਛਿੰਝ ਮੇਲਾ ਹਰ ਸਾਲ ਇਸੇ ਤਰ੍ਹਾਂ ਕਰਾਇਆ ਜਾਂਦਾ। ਇਸ ਸਾਲ ਵੀ ਅਸੀਂ ਇਤਿਹਾਸਕ ਛਿੰਝ ਮੇਲਾ ਬੜੇ ਜ਼ੋਰ ਸ਼ੋਰ ਨਾਲ ਕਰਾ ਰਹੇ ਹਾਂ, ਲ- ਇਲਾਕੇ ਦੀ ਸੁੱਖ ਸ਼ਾਂਤੀ ਵਾਸਤੇ, ਇਲਾਕੇ ਦੇ ਡੰਗਰ ਪਸ਼ੂ ਮਾਲ ਵਾਸਤੇ, ਉਹਨਾਂ ਦੀ ਸੁੱਖ ਸ਼ਾਂਤੀ ਵਾਸਤੇ ਲੱਖਾਂ ਦੇ ਦਾਤੇ ਦਾਤੇ ਦਾ ਇਤਿਹਾਸਕ ਛਿੰਝ ਮੇਲਾ ਅਸੀਂ ਇੱਦਾਂ ਹੀ ਹਰ ਸਾਲ ਕਰਾਉਂਦੇ ਰਵਾਂਗੇ। ਪਬਲਿਕ ਦੀ ਖੁਸ਼ੀ ਵਾਸਤੇ, ਇਲਾਕੇ ਦੀ ਸੁੱਖ ਸ਼ਾਂਤੀ ਵਾਸਤੇ ਔਰ ਸਾਰੇ ਐਨ ਆਰ I ਵੀ ਭਰਾਵਾਂ ਦੀ ਕਿਰਪਾ ਦੇ ਨਾਲ, ਸਹਿਯੋਗ ਦੇ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਲ- ਸਾਡੇ ਮੇਲੇ ਦੀ ਲਾਈਵ ਵੀ ਚੈੱਕ ਕਰਦੇ ਦੇਖ ਰਹੇ, ਉਹਨਾਂ ਨੂੰ ਬਹੁਤ ਖੁਸ਼ੀ ਆ। ਇਸੇ ਤਰ੍ਹਾਂ ਸਾਨੂੰ ਸਾਨੂੰ ਵੀ ਬਹੁਤ ਖੁਸ਼ੀ ਹੈ ਕਿ ਸਭ ਤੋਂ ਵੱਡਾ ਇਹ ਹੈ ਕਿ ਜਿਹੜਾ ਨੌਜਵਾਨ ਨਸ਼ਾ ਕਰਦੇ ਆ, ਅਸੀਂ ਉਹਨਾਂ ਨੂੰ ਨਸ਼ੇ ਤੋਂ ਬਚਾਉਣ ਲਈ ਵੀ ਬਹੁਤ ਉਪਰਾਲਾ ਕਰ ਰਹੇ ਹਾਂ। ਕੁਸ਼ਤੀਆਂ ਕਰਾਉਂਦੇ ਹਾਂ, ਜ਼ੋਰ ਜਮਾਇਆ ਕਰਾਉਂਦੇ ਹਾਂ, ਤਾਂ ਕਿ ਜਿਹੜੇ ਨੌਜਵਾਨ ਪੀੜ੍ਹੀ ਆ ਇਹ ਨਸ਼ਿਆਂ ਤੋਂ ਦੂਰ ਰਹਿਣ। ਇਸ ਕਰਕੇ ਸਾਰੇ ਐਨ ਆਰ ਵੀ ਭਰਾਵਾਂ ਦਾ, ਇਲਾਕੇ ਦਾ, ਸਾਰੇ ਸ਼ਹਿਰ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਨੂੰ ਦਿਲ ਖੋਲ੍ਹ ਕੇ ਦਾਨ ਦਿੰਦੇ ਆ ਅਤੇ ਮੇਲਾ ਬੜੇ ਵਧੀਆ ਖੁਸ਼ੀਆਂ ਨਾਲ ਕਰਾਇਆ ਜਾਂਦਾ ਅਤੇ ਬੜੇ ਜ਼ੋਰ ਸ਼ੋਰ ਨਾਲ ਕਰਾਇਆ ਜਾਂਦਾ। ਇਲਾਕੇ ਦੀ ਸੁੱਖ ਸ਼ਾਂਤੀ ਵਾਸਤੇ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਮੇਲੇ ਦੇ ਵਿੱਚ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ।
ਇਧਰ ਹਰਪਾਲ ਜੱਜ, ਤੁਸੀਂ ਵੀ ਲਾਓ। ਇੱਕ ਹਰਪਾਲ ਜੱਜ ਪੱਤਰਕਾਰ ਹੋਰ ਹੈ ਇੱਕ।
ਜਸ਼ਨ ਊਦੋਵਾਲ ਤੇ ਬਾਬਾ ਦੋਰਾਹਾ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਮਾਨਯੋਗ ਸਤਿਕਾਰਯੋਗ ਸਿੰਘ ਜੀ ਥਾਣੇਦਾਰ, ਪੰਜਾਬ ਪੁਲਿਸ, ਪੁੱਤਰ ਸਵਰਗੀ ਸ਼੍ਰੀ ਹਰਪਾਲ ਸਿੰਘ ਜੀ।
ਭਾਈ ਬੱਗਾ ਖਾੜੇ ਨੂੰ ਸਲਾਮੀ ਲਵੇ ਬੱਗਾ ਕੋਹਾਲੀ ਤੇ ਨਾਲ ਸਿਕੰਦਰ ਸ਼ੇਖ। ਆ ਵੀ ਸਿਕੰਦਰ ਸ਼ੇਖ ਖਾੜੇ ਨੂੰ ਆ ਕੇ ਸਲਾਮੀ ਲਵੇ ਸਿਕੰਦਰ ਸ਼ੇਖ। ਅਸੀਂ ਹਾਲੇ ਇਹ ਤੀਹ ਹਜ਼ਾਰ ਦੀ ਕੁਸ਼ਤੀ ਲਈ ਸੈਫ ਅਲੀ ਫਗਵਾੜਾ ਤੇ ਵਿਸ਼ੂ ਮਾਛੀਵਾੜਾ, ਸੈਫ ਅਲੀ ਫਗਵਾੜਾ ਤੇ ਵਿਸ਼ੂ ਮਾਛੀਵਾੜਾ, ਇਹ ਤੀਹ ਹਜ਼ਾਰ ਦੀ ਕੁਸ਼ਤੀ ਇੱਕ ਹੱਥ ਵਿੱਚ ਕਰ ਲਓ ਜੀ ਦੋਨੋਂ ਪਹਿਲਵਾਨ। ਸਿਕੰਦਰ ਸ਼ੇਖ ਪਹਿਲਵਾਨ ਨੂੰ ਬੇਨਤੀ ਹੈ ਵੀ ਜਲਦੀ ਕਰ ਲਓ। ਆ ਕੌਣ ਹੈ? ਆ ਸਰਦਾਰ ਸ਼ਾਹੀ ਸਰਪੰਚ ਸਾਹਿਬ ਕੁਸ਼ਤੀ ਜਿਹੜੀ ਹੈ ਤੇ ਸ਼ਾਹ ਮਾਛੀਵਾੜਾ
ਸਰਦਾਰ ਬਰਿੰਦਰ ਮੋਹਨ ਸਿੰਘ ਜੀ ਚਾਲ ਥਾਣੇਦਾਰ ਸਾਹਿਬ, ਇੱਕ ਮਿੰਟ ਜੀ।
ਜੱਸਾ ਬਾਰੋਵਾਲ, ਇਹ ਵੀ ਕੁਸ਼ਤੀ ਸਿਰੇ ਦੀ ਦੋਨਾਂ ਮੱਲਾਂ ਵਿਚਕਾਰ ਚੱਲ ਰਹੀ ਹੈ। ਅਗਲੀ ਕੁਸ਼ਤੀ ਸ਼ੇਰਾ ਕੋਹਾਲੀ ਤੇ ਅਲੀ ਨਵਾਂ ਪਿੰਡ, ਇਹ ਵੀ ਪਹਿਲਵਾਨ ਤਿਆਰ ਹੋ ਕੇ।
ਸ਼੍ਰੀ ਰਕੇਸ਼ ਸ਼ਰਮਾ ਜੀ ਆਪਣਾ ਸਨਮਾਨ ਲਓ ਜੀ।
ਹਾਂਜੀ, ਬੀਨਾ ਆਲਮਗੀਰ ਤੇ ਪ੍ਰਸ਼ਾਂਤ ਮੱਲ ਮਜਾਰਾ, ਇਹ ਵੀ ਖਾੜੇ ਜਾ ਜਾਓ ਦੋਨੋਂ ਪਹਿਲਵਾਨ, ਇਹ ਵੀ ਮੱਲ ਤਿਆਰ ਹੋ ਕੇ ਖਾੜੇ ਜਾ ਜਾਓ। ਮੇਜਰ ਜੀ ਕਰਾਓ ਕੁਸ਼ਤੀ ਸ਼ੁਰੂ ਕਰਾਓ, ਇਹ ਵੱਡੀ ਕੁਸ਼ਤੀ ਹੈ। ਇੱਕ ਪਾਸੇ ਲਾਲ ਰੰਗ ਦੇ ਲੰਗੋਟੇ ਦੇ ਵਿੱਚ ਇਹ ਮਨਪ੍ਰੀਤ ਬਰੜਵਾਲ, ਕਹਿੰਦੇ ਕਿ ਖੰਨੇ ਤੋਂ ਨਾਪਿਆ ਜਾਂਦਿਆਂ ਅਮਲੋਹ ਭਾਦਸੋਂ ਤੋਂ ਅੱਗੇ ਬਰੜਵਾਲ ਖੜਾ ਹੈ। ਸਾਡਾ ਵੱਡਾ ਮੱਲ ਕਰਮਾ ਪਹਿਲਵਾਨ ਪੁੱਜਿਆ, ਜਿਨ੍ਹਾਂ ਦੇ ਖਾੜੇ 'ਚ ਮਿਹਨਤ ਕਰਦਾ ਹੈ। ਤੇ ਆਹ ਫੁੱਲਾਂ ਵਾਲੇ ਲੰਗੋਟੇ ਦੇ ਵਿੱਚ ਇਹ ਗਰਾਇਆਂ ਦੇ ਨਾਲ ਕਹਿੰਦੇ ਬੜਾ ਪਿੰਡ ਦਲੇਤਾ। ਇਹ ਵੀ ਕੁਸ਼ਤੀ ਵੱਡੀ ਹੋਣ ਲੱਗੀ ਆ, ਇਹ ਵੀ ਕੁਸ਼ਤੀ ਜਲਦੀ ਸ਼ੁਰੂ ਕਰਾ ਦਿਓ ਜੀ ਦੋਨਾਂ ਪਹਿਲਵਾਨਾਂ ਵਿਚਕਾਰ। ਅਗਲੀ ਕੁਸ਼ਤੀ ਲਈ ਪ੍ਰਸ਼ਾਂਤ ਹੱਥ ਖੜਾ ਕਰ ਬਈ ਪਹਿਲਵਾਨਾਂ। ਆਹ ਮੱਲ ਖਾੜੇ ਦੇ ਵਿੱਚ ਪੁੱਜ ਗਿਆ। ਮੱਲੋ ਮਜਾਰਾ ਕਹਿੰਦੇ ਕਿ ਮਕਾਨਪੁਰ ਤੋਂ।
ਸਨਮਾਨ ਲਓ। ਵਾਕਈ ਵੱਡੇ ਮਾਣ ਨੇ ਕਿ ਨੂਰਮਹਿਲ ਦੀ ਛਿੰਝ ਕਮੇਟੀ ਵਿੱਚ ਕੰਗ ਸਾਹਿਬ ਬੁਲਾਰੇ ਦਾ ਮਾਣ ਜਿੰਨਾ ਹੁੰਦਾ ਹੈ, ਮੇਰੇ ਖਿਆਲ ਦੁਨੀਆ ਦੇ ਕਿਸੇ ਕੋਨੇ ਵਿੱਚ ਨਹੀਂ ਹੁੰਦਾ ਹੋਣਾ। ਸੋ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਮਿਹਰਬਾਨੀ ਹੈ ਸਾਰੇ ਸੱਜਣਾਂ ਦਾ। ਸ਼੍ਰੀ ਮਾਨਯੋਗ ਸਰਦਾਰ ਪਰਮ ਰਾਜ ਸਿੰਘ ਜੀ ਚਾਹਲ ਸਾਨੂੰ।
ਸਾਥ ਜਿਨ੍ਹਾਂ ਨੇ ਆਪੋ ਆਪਣੀਆਂ ਪਾਰਟੀਆਂ ਨੂੰ ਵੀ ਤਿਲਾਂਜਲੀ ਦਿੱਤੀ ਹੈ, ਜੇ ਮੈਂ ਕਹਿ ਲਵਾਂ ਤਾਂ ਜਿਨ੍ਹਾਂ ਨੇ ਪਿਛਲੇ ਸਮੇਂ 'ਚ ਵੱਡੇ ਨੁਕਸਾਨ ਕੀਤੇ, ਉਹਨਾਂ ਨੂੰ ਵੀ ਪਾਸੇ ਰੱਖ ਕੇ ਵੱਡੀ ਪੱਧਰ ਤੇ ਸੰਗਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਨਾਲ ਵੀ ਜੁੜੀ, ਪੰਜਾਬ ਨੂੰ ਰੰਗਲਾ ਪੰਜਾਬ ਬਣਾ, ਜਿਨ੍ਹਾਂ ਨੇ ਮੈਨੂੰ ਇੱਥੇ ਤੁਹਾਡੇ ਸਭ ਦੇ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਾਏ। ਇੱਕ ਵਾਰੀ ਫੇਰ ਤੋਂ ਸਭ ਨੂੰ ਲੱਖ ਲੱਖ।